ਅੱਜ ਨਾਮਜ਼ਦਗੀਆਂ ਭਰਨ ਦਾ ਆਖਰੀ ਦਿਨ ਸੀ ਤਾਂ ਗੰਡੀਵਿੰਡ, ਭਿੱਖੀਵਿੰਡ ਅਤੇ ਨੌਸ਼ਹਿਰਾ ਪੰਨੂਆਂ ਦੇ ਵਿੱਚ ਜਿਹੜੀ ਹੈ ਉਹ ਝੜਪ ਹੋਈ ਹੈ। ਤਾਂ ਕਾਂਗਰਸ ਪਾਰਟੀ ਦੇ ਸਾਬਕਾ ਐਮਐਲਏ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ ਕਿ ਅੱਜ ਨਾਮਜ਼ਦਗੀਆਂ ਭਰਨ ਮੌਕੇ ਜਿਹੜੀ ਝੜਪ ਹੋਈ ਕਿਸ ਤਰੀਕੇ ਦੇ ਨਾਲ ਵੇਖਦੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਪੀਆਂ ਤੱਕ ਤੇ ਜਿਹੜੀ ਹੈ ਉਹ ਇਹ ਵੀ ਇਲਜ਼ਾਮ ਲੱਗੇ ਨੇ ਕਿ ਫਾਈਲਾਂ ਜਿਹੜੀਆਂ ਨੇ ਉਹ ਖੋਹ ਕੇ ਪਾੜੀਆਂ ਗਈਆਂ ਨੇ। ਮੇਰੇ ਨਾਲ ਰਮਨਜੀਤ ਸਿੰਘ ਸਿੱਕੀ ਜੀ ਮੌਜੂਦ ਨੇ, ਤਾਂ ਗੱਲਬਾਤ ਕਰ ਲੈਂਦੇ ਆ। ਸਰ, ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਸੀਗਾ, ਸ਼ਾਮ ਹੋ ਚੁੱਕੀ ਹੈ, ਕਿਵੇਂ ਵੇਖਦੇ ਹੋ ਜੋ ਕੁਝ ਵੀ ਅੱਜ ਜਿੱਥੋਂ ਜਿੱਥੋਂ ਵੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ?
ਦੇਖੋ, ਇਹ ਤਾਂ ਬੜਾ ਮਨ ਮੰਦਭਾਗਾ ਅੱਜ ਦਿਨ ਹੈ ਕਿ ਦੋ ਕਨਸਟੀਚੁਐਂਸੀਜ਼ ਜਿਹੜੀਆਂ ਦੋ ਹਲਕੇ ਨੇ ਸਾਡੇ, ਪੱਟੀ ਹਲਕਾ ਤੇ ਖੇਮਕਰਨ ਹਲਕਾ, ਉਹਨਾਂ ਦੇ ਵਿੱਚ ਕਾਂਗਰਸ ਰਿਪਰੈਜ਼ੈਂਟੇਸ਼ਨ ਹੋਣ ਹੀ ਨਹੀਂ ਦਿੱਤੀ।
ਜੀ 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 ਜੀ
ਜਿੱਥੇ ਫਾਈਲਾਂ ਖੋਹੀਆਂ ਗਈਆਂ, ਜਿੱਥੇ ਲੜਾਈਆਂ ਕੀਤੀਆਂ ਗਈਆਂ, ਜਿੱਥੇ ਲੋਕਾਂ ਦੇ ਉੱਤੇ ਸਿਰ ਪਾੜੇ ਗਏ, ਗੋਲੀਆਂ ਚੱਲੀਆਂ, ਇਹ ਸਾਰੀਆਂ ਚੀਜ਼ਾਂ ਨੂੰ ਵੇਖਦੇ ਹੋਏ ਅੱਜ ਇਹ ਪਤਾ ਲੱਗ ਰਿਹਾ ਹੈ ਕਿ ਜਿਹੜਾ ਹੋਕਾ ਦਿੱਤਾ ਸੀ ਨਾ ਕਿ ਅਸੀਂ ਬਦਲਾਅ ਵਾਲੀ ਸਰਕਾਰ ਲਿਆਵਾਂਗੇ, ਉਹ ਬਦਲਾਅ ਜਿਹੜਾ ਹੈ ਉਹ ਹੁਣ ਨਜ਼ਰ ਆ ਰਿਹਾ ਲੋਕਾਂ ਨੂੰ।
ਜੀ।
ਉਹ ਬਦਲਾਅ ਕੋਈ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲਾ ਕਰਨ ਵਾਸਤੇ ਨਹੀਂ ਬਣਾਇਆ ਇਹਨਾਂ ਨੇ ਉਹ ਬਣਾਇਆ ਹੈ ਕਿ ਜਿਹੜਾ ਆਉਣ ਵਾਲਾ ਸਮਾਂ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਕੁੱਟ ਕੇ ਉਹਨਾਂ ਨੂੰ ਮਨਾਇਆ ਜਾਊਗਾ।
ਜੀ।
ਇਹੋ ਜਿਹਾ ਬਦਲਾਅ ਜਿਹੜਾ ਹੈ ਕਿ ਪੰਜਾਬ ਨੂੰ ਬਿਹਾਰ ਤੇ ਯੂਪੀ ਬਣਾਉਣ ਦਾ ਜਿਹੜਾ ਬਦਲਾਅ ਹੈ ਉਹ ਅੱਜ ਆਉਣ ਵਾਲੇ ਸਮੇਂ ਤੇ ਅੱਜ ਦਰਸਾਇਆ ਗਿਆ ਹੈ।
ਸੱਤਾ ਧਿਰ ਦੇ ਮੰਤਰੀ ਦਾ ਇਹ ਵੀ ਕਹਿਣਾ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਤਾਂ ਗਿੱਲ ਉਹਨਾਂ ਨੇ ਗੋਲੀਆਂ ਚਲਾਈਆਂ ਸੀ, ਤਾਂ ਅੱਜ ਤਾਂ ਅਸੀਂ ਤਾਂ ਸਰਬਸੰਮਤੀਆਂ ਕਰਾ ਰਹੇ, ਕਿਵੇਂ ਵੇਖਦੇ ਹੋ?
ਸੱਤਾਧਰ ਦੇ ਮੰਤਰੀ ਸਾਹਿਬ ਨੂੰ ਮੈਂ ਇਹ ਕਹਿਣਾ ਚਾਹੁੰਦਾ ਹਾਂ, ਸਰਕਾਰ ਤੁਹਾਡੀ ਹੈ, ਡਾਟਾ ਤੁਹਾਡੇ ਕੋਲ ਹੈ, ਅੰਕੜੇ ਤੁਹਾਡੇ ਕੋਲ ਹੈ। ਖਡੂਰ ਸਾਹਿਬ ਹਲਕੇ ਦੇ ਵਿੱਚ ਤੁਸੀਂ ਅੰਕੜੇ ਕੱਢ ਲਓ ਕਿ ਕਿੰਨੀਆਂ ਫਾਈਲਾਂ ਆਪੋਜੀਸ਼ਨ ਪਾਰਟੀ ਦੀਆਂ ਭਰੀਆਂ ਗਈਆਂ ਔਰ ਕਿੱਥੇ ਕਿੱਥੇ ਇਲੈਕਸ਼ਨ ਜਿਹੜੀ ਹੈ ਉਹ ਉੱਥੇ ਲੜਾਈ ਕਿਤੇ ਹੋਈ, ਕਿਤੇ ਨਹੀਂ ਹੋਈ। ਮੈਂ ਇੱਕ ਵੀ ਚੁੱਲ੍ਹਾ ਟੈਕਸ ਜਿਹੜਾ ਆ, ਜੇ ਕਿਸੇ ਨੇ ਮੈਨੂੰ ਅਕਾਲੀ ਦਲ ਦੇ ਨੇ ਜਾਂ ਕਿਸੇ ਹੋਰ ਪਾਰਟੀ ਦੇ ਬੰਦੇ ਨੇ ਕਿਹਾ ਤਾਂ ਮੈਂ ਆਪਣੇ ਬੀਡੀਓ ਨੂੰ, ਸੈਕਟਰੀ ਨੂੰ ਕਹਿ ਕੇ ਉਹਦਾ ਕਟਾ ਕੇ ਤੁਹਾਨੂੰ ਲੜਵਾਇਆ। ਔਰ ਆ ਮੇਰੇ ਸਾਥੀ ਬੈਠੇ ਆ, ਮੇਰਾ ਖਿਆਲ ਹੈ ਕਿ ਅੱਜ ਇਹ ਮੇਰੇ ਸਾਥੀ ਮੈਨੂੰ ਮੇਰੇ ਨਾਲ ਲੜਨ ਲਈ ਤਿਆਰ ਆ ਕਿ ਤੁਸੀਂ ਇੰਨੀ ਸਾਫ਼ ਸਫਾਈ ਕਰਦੇ ਆ, ਦੇਖੋ ਕੀ ਬਣਦਾ ਸਾਡੇ ਨਾਲ।
ਪ੍ਰਸ਼ਾਸਨ ਦਾ ਕਿਹੋ ਜਿਹਾ ਸਹਿਯੋਗ ਮਿਲ ਰਿਹਾ? ਤੁਸੀਂ ਮਿਲੇ ਹੋ ਅੱਜ ਵੀ ਐਸਐਸਪੀ ਸਾਹਿਬ ਨੂੰ ਮਿਲੇ ਹੋ, ਕੀ ਭਰੋਸਾ ਦਵਾਇਆ ਗਿਆ ਜੀ?
ਦੇਖੋ, ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦਿਆਂ ਹੋਇਆਂ ਬਹੁਤ ਚੀਜ਼ਾਂ ਨੂੰ ਦੇਖਿਆ, ਪਰ ਇੱਕ ਚੀਜ਼ ਜੇ ਅਸੀਂ ਪੰਜਾਬ ਸਰਕਾਰ ਦੇ ਉੱਤੇ ਇਹ ਗੱਲ ਕਰੀਏ ਕਿ ਮੇਰੇ ਕੋਲ ਜਿੰਨਾ ਸਟਾਫ ਹੈ, ਜਿੰਨੀ ਨਫਰੀ ਹੈ, ਮੈਂ ਉਸ ਹਿਸਾਬ ਨਾਲ ਇੰਤਜ਼ਾਮ ਕਰ ਸਕਦਾ।
ਜੀ
ਜੇ ਐਸਐਸਪੀ ਨੇ ਆਪਣੇ ਆਪਣੇ ਦਫ਼ਤਰ ਚੋਂ ਵੀ ਬੰਦੇ ਕੱਢ ਕੇ, ਆਪਣੇ ਪੀਏਪੀ ਚੋਂ ਵੀ ਬੰਦੇ ਕੱਢ ਕੇ, ਆਪਣਾ ਬਾਕੀ ਜਗ੍ਹਾ ਤੋਂ ਵੀ ਜੇ ਇਲੈਕਸ਼ਨ ਦੇ ਕੰਮ 'ਚ ਲਾਏ ਆ, ਤੇ ਉਹਨਾਂ ਨੇ ਵੀ ਆਪਣੇ ਪੂਰਾ ਯੋਗਦਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੇ ਸਿਆਸੀ ਬੰਦੇ, ਮੌਜੂਦਾ ਸਰਕਾਰ ਹੈ, ਉਹਨਾਂ ਨੇ ਇੰਨੀ ਦਲੇਰੀ ਦੇਤੀ ਆਪਣੇ ਬੰਦਿਆਂ ਨੂੰ, ਇੰਨੀ ਕੁ ਸ਼ਹਿ ਦੇਤੀ। ਆ ਨੌਸ਼ਹਿਰਾ ਪੰਨੂਆਂ ਦੇ ਵਿੱਚ ਕਿਤੇ ਅੱਜ ਦਾ ਕੰਮ ਹੋ ਰਿਹਾ? ਇਹ ਤਾਂ ਜਿੱਦਣ ਦਾ ਆਪਾਂ ਨਾਮਜ਼ਦਗੀਆਂ ਸ਼ੁਰੂ ਕੀਤੀਆਂ ਨੇ, ਉਦਣ ਤੋਂ ਹੀ ਇਹ ਹਾਲਾਤ ਹੋ ਗਏ ਸੀ। ਤੇ ਕਿਉਂ ਨਾ ਕੀਤਾ ਗਿਆ? ਜ਼ੀਰਾ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ, ਉਹ ਕਿਉਂ ਹੋਇਆ? ਅੱਛਾ, ਸਾਡੇ ਬੰਦੇ ਦਾ ਤੁਸੀਂ ਸਿਰ ਪਾੜ ਦਿੰਦੇ ਹੋ, ਟਾਂਕੇ ਲੱਗ ਜਾਂਦੇ ਨੇ, ਉਹ ਤੇ ਹਮਲਾ ਹੋ ਜਾਂਦਾ, ਤਾਂ ਫਿਰ ਤੁਸੀਂ ਹਜ਼ਾਰ ਬੰਦਾ, ਇੱਕ ਹਜ਼ਾਰ ਬੰਦਾ ਤੁਸੀਂ ਆਪਣਾ ਪੀਏਪੀ ਤੋਂ ਜਾਂ ਕਿਤੇ ਹੋਰ ਇੱਕ ਬਟਾਲੀਅਨ ਲਿਆ ਕੇ ਦੇ ਦਿੰਦੇ ਹੋ ਕਿ ਵੀ ਇੱਥੇ ਕੁਝ ਨਹੀਂ ਹੋਣਾ ਚਾਹੀਦਾ। ਤੇ ਜ਼ੀਰਾ ਹੀ ਸਿਰਫ ਪੰਜਾਬ ਹੈ, ਬਾਕੀ ਦੇ ਹਲਕੇ ਕੀ ਪੰਜਾਬ ਨਹੀਂ? ਆਪਾਂ ਇਹ ਸੋਚਣ ਦੀ ਲੋੜ ਹੈ ਕਿ ਜੇ ਤੁਹਾਡੇ ਕੋਲ ਨਫਰੀ ਪਈ ਸੀਗੀ ਉੱਥੇ, ਤਾਂ ਤੁਸੀਂ ਸਾਰਿਆਂ ਦੇ ਜਿੱਥੇ ਸੈਂਸਿਟਿਵ, ਜਿੰਨੇ ਵੀ ਸੈਂਸਿਟਿਵ ਹਲਕੇ ਸੀ, ਉੱਥੇ ਕਿਉਂ ਨਹੀਂ ਪਹੁੰਚਾਈ ਗਈ? ਆ ਸਾਡੀਆਂ ਮਾਵਾਂ ਭੈਣਾਂ ਨੂੰ ਗੁੱਤਾਂ ਫੜ ਕੇ ਘਸੀਟਿਆ ਗਿਆ, ਚੁੰਨੀਆਂ ਲਾਹੀਆਂ ਗਈਆਂ। ਸਾਡੇ ਜਿਹੜੇ ਅੱਜ ਨਾ ਉਹ ਕਹਿੰਦੇ ਜੀ ਕਿ ਅਸੀਂ ਇਲੈਕਸ਼ਨ ਪ੍ਰੋਸੈਸ ਨੂੰ ਕਾਮਯਾਬ ਕਰਨਾ ਚਾਹੁੰਦੇ ਆ। ਕਾਮਯਾਬ ਕਾਹਦਾ, ਜਦੋਂ ਗੋਲੀਆਂ ਚੱਲਦੀਆਂ, ਲੋਕ ਫਾਈਲਾਂ ਸੁੱਟ ਕੇ ਭੱਜ ਗਏ, ਉਹਨਾਂ ਦੀ ਨਾ ਨੁਮਾਇੰਦਗੀਆਂ ਹੀ ਨਹੀਂ ਹੋਈਆਂ, ਫਾਈਲਾਂ ਨਹੀਂ ਭਰੀਆਂ ਗਈਆਂ, ਡਰਾਵਾ ਉਹਨਾਂ ਨੂੰ ਦਿੱਤਾ ਗਿਆ। ਅੱਜ ਆ ਸਾਡੇ ਅਲਾਦੀਨਪੁਰ ਤੋਂ ਸਾਡੇ ਬੰਦੇ ਬੈਠੇ ਆ, ਇਹਨਾਂ ਨੇ ਆਪਣੀਆਂ ਕਾਗਜ਼ ਭਰਿਆ ਤੇ ਇਹਨਾਂ ਨੂੰ ਫੋਨ ਆ ਰਹੇ ਆ। ਆ ਵੀ ਉਰੇ ਇਹ ਸਾਡਾ ਕੈਂਡੀਡੇਟ ਆ, ਇਹਨੂੰ ਫੋਨ ਆ ਰਹੇ ਆ, ਬਾਹਰਲੇ ਨੰਬਰਾਂ ਤੋਂ ਫੋਨ ਆ ਰਹੇ ਆ, ਇੱਥੋਂ ਤੋਂ ਫੋਨ ਆ ਰਹੇ ਆ, ਜਿੱਥੇ ਇਹ ਕਿਹਾ ਜਾ ਰਿਹਾ ਕਿ ਬਈ ਤੂੰ ਦੇਖ ਲਈਂ ਤੇਰਾ ਕੀ ਹਾਲ ਕੀਤਾ ਜਾਊਗਾ। ਹਰ ਹਰ ਉਹ ਇਹਨਾਂ ਨੇ ਹਥਿਆਰ, ਹਰ ਉਹ ਚੀਜ਼ ਅਪਣਾਉਣੀ ਹੈ ਜਿਹਦੇ ਨਾਲ ਇਹਨਾਂ ਨੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰਨੀ ਹੈ।
ਆਮ ਆਦਮੀ ਵਾਲੇ ਕਹਿੰਦੇ ਨੇ ਕਿ ਜਿੰਨੇ ਹੁਣ ਵੱਧ ਤੋਂ ਵੱਧ ਸਾਡੇ ਸਰਪੰਚ ਪਿੰਡਾਂ ਦੇ ਵਿੱਚ ਬਣਨਗੇ ਤਾਂ ਲੋਕਾਂ ਦਾ ਉਨਾ ਹੀ ਵਿਕਾਸ ਹੋਵੇਗਾ ਪਿੰਡਾਂ ਦਾ। ਕੀ ਇਸ ਤੇ?
ਡੇਢ ਲੱਖ ਕਰੋੜ ਰੁਪਇਆ ਤਾਂ ਤੁਸੀਂ ਪਹਿਲਾਂ ਹੀ ਲੈ ਕੇ ਖਾ ਗਏ ਹੋ। ਤੁਸੀਂ ਅਗਲੇ ਦੋ ਸਾਲਾਂ 'ਚ ਉਹਦੀ ਕਿਸ਼ਤ ਹੀ ਭਰ ਦਿਓਗੇ, ਉਨਾ ਹੀ ਬਹੁਤ ਹੈ। ਵਿਕਾਸ ਦਾ ਤਾਂ ਪੰਜਾਬ ਨੂੰ ਪਤਾ ਹੀ ਆ ਸਾਡਾ ਕੀ ਆ, ਸਾਡਾ ਕੋਈ ਰੌਲਾ ਹੀ ਹੈ ਨਹੀਂਗਾ। ਤੁਹਾਡਾ ਵਿਕਾਸ ਜਿਹੜੇ ਸਾਡੇ ਪੈਸੇ ਪੰਚਾਇਤਾਂ ਦੇ ਵਿੱਚ ਪਏ ਸੀਗੇ, ਉਹ ਕਢਾ ਕੇ ਕਿੱਥੇ ਵਿਕਾਸ 'ਚ ਲੱਗਿਆ ਦੱਸੋ? ਉਹ ਤਾਂ ਸਾਰੇ ਤੁਹਾਡੇ ਝੋਲੀਆਂ 'ਚ ਗਏ ਆ। ਆ ਲਾਲਪੁਰ ਤੋਂ ਜਸ ਲਾਲਪੁਰ ਨੇ ਸ਼ਰੇਆਮ ਸ਼ਰੇਆਮ ਪਚਾਸੀ ਲੱਖ ਦਾ ਘਪਲਾ ਜਿਹੜਾ ਆ ਉਹ ਕੱਢ ਕੇ ਦਿਖਾਇਆ ਕਾਗਜ਼ ਦੇ ਵਿੱਚ। ਕੀ ਕਾਰਵਾਈ ਹੋਈ ਜੀ ਅੱਜ ਤੱਕ ਉਹਦੇ ਤੇ?
ਕਿਹੜੇ ਵਿਕਾਸ ਦੀਆਂ ਗੱਲਾਂ ਕਰਦੇ ਆ? ਉਹ ਪੈਸਾ ਆਊਗਾ, ਉਹ ਇਹਨਾਂ ਦੀਆਂ ਜੇਬਾਂ 'ਚ ਜਾਊਗਾ, ਇਹਨਾਂ ਦੇ ਆਪਣੇ ਵਿਕਾਸ ਲਈ, ਆਪਣੇ ਨਿੱਜੀ ਵਿਕਾਸ ਲਈ ਕੰਮ ਆਊਗਾ।
ਜੋ ਕੁਝ ਵੀ ਭਿੱਖੀਵਿੰਡ ਦੇ ਵਿੱਚ ਹੁੰਦਾ ਹੈ, ਜੋ ਕੁਝ ਵੀ ਨੌਸ਼ਹਿਰਾ ਪੰਨੂਆਂ ਦੇ ਜਿੱਥੋਂ ਜਿੱਥੋਂ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ, ਕੀ ਇਸ ਤੇ ਕਹਿਣਾ ਚਾਹੋਗੇ ਜੀ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਮੈਂ ਸਾਰਿਆਂ ਨਾਲੋਂ ਪਹਿਲਾਂ ਕਿ ਮੈਂ ਸ਼ਾਬਾਸ਼ੀ ਦੇਣਾ ਚਾਹੁੰਦਾ ਆਪਣੇ ਕਾਂਗਰਸ ਵਰਕਰਾਂ ਨੂੰ, ਜਿਹੜੇ ਇੰਨੇ ਤਸ਼ੱਦਦ ਤੋਂ ਬਾਅਦ ਵੀ ਡਟ ਕੇ ਖੜੇ ਆ, ਜਿਹੜੇ ਪਿੱਛੇ ਮੁੜ ਕੇ ਨਹੀਂ ਦੇਖ ਲਏ, ਪਾਰਟੀ ਨੂੰ ਮਜ਼ਬੂਤ ਕਰਨ ਲਈ ਆਪਣੀਆਂ ਜਾਨ ਦੀਆਂ ਬਾਜ਼ੀਆਂ ਲਾਉਣ ਲਈ ਤਿਆਰ ਹੈ। ਇਹੋ ਜਿਹਾ ਜਿੱਥੇ ਵਰਕਰ ਹੋਊਗਾ, ਉਹ ਪਾਰਟੀ ਉੱਭਰ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਵੀ ਬਣਾਏਗੀ ਔਰ ਇਹਨਾਂ ਸਾਰਿਆਂ ਨੂੰ ਇਨਸਾਫ ਵੀ ਦਿਵਾਏਗੀ।
ਉੱਥੇ ਧਰਨੇ ਤੇ ਇੱਕ ਆਪੋਜੀਸ਼ਨ ਨੇ ਵੀ ਧਰਨਾ ਲਗਾ ਦਿੱਤਾ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਪੀਏ ਨੇ ਵੀ ਧਰਨਾ ਲਗਾ ਦਿੱਤਾ ਕਿ ਧੱਕਾ ਤਾਂ ਇਹ ਕਰ ਰਹੇ ਨੇ।
ਤੁਸੀਂ ਉਹ ਪੁਰਾਣੀ ਗੱਲ ਸੋਚੀ ਹੋਣੀ ਕਿ ਜੱਟ ਤੇ ਬਾਹਮਣ ਲੜ ਪਏ ਬਾਹਮਣ ਸੀਗਾ ਉੱਤੇ ਤੇ ਉੱਤੇ ਚੜਿਆ ਹੀ ਰੋਈ ਜਾਵੇ, ਰੌਲਾ ਪਾਈ ਜਾਵੇ।
ਜੀ,
ਉਹ ਕਿਸੇ ਸਿਆਣੇ ਨੇ ਪੁੱਛਿਆ ਕਿ ਬਾਹਮਣਾ ਤੂੰ ਉੱਤੇ ਬੈਠਾ ਕਿਉਂ ਰੋਣਾ? ਕਹਿੰਦਾ ਮੈਂ ਰੋਣਾ ਤਾਂ ਤਾਂ ਹੈ ਕਿ ਜਦੋਂ ਇਹ ਉੱਤੇ ਆਇਆ ਮੇਰਾ ਬਣੂਗਾ ਕੀ? ਇਹ ਤਾਂ ਕਰਕੇ ਧਰਨੇ ਲੱਗੇ ਆ ਕਿ ਇਹਨਾਂ ਨੂੰ ਪਤਾ ਕਿ ਜਿੱਦਣ ਇਹ ਸਰਕਾਰ ਬਣ ਗਈ ਸਾਡੇ ਪੱਲੇ ਕੁਝ ਨਹੀਂ ਰਹਿਣਾ। ਅੱਜ ਡਰਦੇ ਮਾਰੇ ਧਰਨੇ ਲਾਈ ਜਾਂਦੇ ਆ।
ਐਮਐਲਏ ਸਾਹਿਬ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜ਼ਰੂਰ ਦੱਸਿਓ, ਬੀਜੇਪੀ ਵਾਲੇ ਤਾਂ ਅੰਦਰ ਫਾਈਲਾਂ ਜਮ੍ਹਾਂ ਕਰਾਉਣ ਹੀ ਨਹੀਂ ਪਹੁੰਚੇ ਭਿੱਖੀਵਿੰਡ ਤੋਂ। ਇਹ ਸੂਤਰਾਂ ਦੇ ਹਵਾਲੇ ਤੋਂ ਨਹੀਂ, ਅਸੀਂ ਉੱਥੇ ਮੌਜੂਦ ਸੀ, ਉਹਨਾਂ ਨੇ ਦੱਸਿਆ ਕਿ ਅਸੀਂ ਫਾਈਲਾਂ ਹੀ ਜਮ੍ਹਾਂ ਜਮ੍ਹਾਂ ਨਹੀਂ ਕਰਾਉਣ ਪਹੁੰਚੇ। ਕੀ ਇਸ ਤੇ ਕਹਿਣਾ ਚਾਹੋਗੇ?
ਦੇਖੋ, ਕਿਸੇ ਵੀ ਪਾਰਟੀ ਬਾਰੇ ਮੈਂ ਟਿੱਪਣੀ ਕਰਾਂ ਉਹ ਮੇਰਾ ਬਣਦਾ ਨਹੀਂ।
ਜੀ ਜੀ ਜੀ
ਮੈਂ ਆਪਣਾ ਘਰ ਸਵਾਰਾਂ, ਮੇਰਾ ਘਰ ਜਿੰਨਾ ਸ਼ਿੰਗਾਰਿਆ ਜਾਊਗਾ ਮੈਂ ਉਨਾ ਹੀ ਅੱਗੇ ਆਊਂਗਾ।
ਜੀ,
ਬੀਜੇਪੀ ਦੀ ਆਪਣੀ ਰਣਨੀਤੀ ਕੋਈ ਹੋਊਗੀ, ਉਹ ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਦੇ ਜਿਹੜੇ ਪ੍ਰਮੁੱਖ ਨੇ ਉਹਨਾਂ ਨੂੰ ਪੁੱਛੋ।
ਜੀ। ਜੇ ਪਾਰਦਰਸ਼ੀ ਤਰੀਕੇ ਨਾਲ ਇਲੈਕਸ਼ਨ ਹੁੰਦੀ ਤਾਂ ਕੀ ਨਤੀਜੇ ਜਿਹੜੇ ਆ ਉਹ ਵੇਖਣ ਨੂੰ ਮਿਲ ਸਕਦੇ ਸੀ?
ਇਹ ਤਾਂ ਜੇ ਹੁੰਦੀ ਤਾਂ ਫਿਰ ਪਤਾ ਲੱਗ ਹੀ ਜਾਣਾ ਸੀਗਾ ਜੀ।
ਤੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਕਿਵੇਂ ਫਿਰ ਕਾਂਗਰਸ ਦੇ ਸੀਨੀਅਰ ਨੇਤਾ ਜਿਹੜੇ ਨੇ ਉਹ ਚਟਾਨ ਵਾਂਗ ਖੜੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਦੀ ਐਕਸ਼ਨ ਵੀ ਜਿਹੜਾ?
ਖੜੇ ਆ, ਖੜੇ ਆ। ਆ ਤੁਸੀਂ ਦੇਖੋ, ਦੋ ਘੰਟਿਆਂ 'ਚ ਪੰਜਾਬ ਦਾ ਪ੍ਰਧਾਨ ਇੱਥੇ ਰਾਜਾ ਵੜਿੰਗ ਜੀ ਇੱਥੇ ਪਹੁੰਚ ਗਏ, ਠੀਕ ਹੈ ਨਾ ਜੀ।
ਜੀ
ਸਾਬਕਾ ਮੰਤਰੀ ਜਿਹੜੇ ਸਾਡੇ ਡਿੰਪਾ ਸਾਹਿਬ ਉਹ ਇੱਥੇ ਪਹੁੰਚ ਗਏ।
ਜੀ
ਅਸੀਂ ਸਾਰੇ ਜਿਹੜੇ ਐਮਐਲਏ ਆ ਉਹ ਇਕੱਠੇ ਹੋ ਕੇ ਇੱਥੇ ਪਹੁੰਚ ਗਏ ਆ।
ਜੀ
ਇਹ ਕੋਈ ਇਹੋ ਜਿਹੀ ਗੱਲ ਨਹੀਂ ਗੀ, ਗੱਲ ਤਾਂ ਸਿਰਫ ਅਗਲੇ ਡੇਢ ਸਾਲ ਦੀ ਹੈ।
ਜੀ
ਡੇਢ ਸਾਲਾਂ ਦੇ ਵਿੱਚ ਅਕਲ ਦੇ ਆ ਜਾਣੀ ਆ, ਪਤਾ ਲੱਗ ਜਾਣਾ ਕਿ ਡੇਢ ਸਾਲਾਂ ਤੋਂ ਬਾਅਦ ਕੀ ਇੱਥੇ ਹੋਣਾ ਤੇ ਫਿਊਚਰ ਕੀ ਹੈ ਇੱਥੇ ਸਾਰਿਆਂ ਦਾ।
ਜੀ ਅੰਤ ਵਿੱਚ ਸੱਤਾ ਧਿਰ ਨੂੰ ਅਤੇ ਪ੍ਰਸ਼ਾਸਨ ਨੂੰ ਮੈਸੇਜ ਕੀ ਰਹਿਣ ਵਾਲਾ ਹੈ?
ਸੱਤਾ ਧਿਰ ਨੂੰ ਮੈਸੇਜ ਤਾਂ ਲੋਕਾਂ ਨੇ ਦੇਣਾ ਹੈ,
ਜੀ,
ਲੋਕਾਂ ਨੇ ਦੇਣਾ। ਜਿਨ੍ਹਾਂ ਨੇ ਬਾਨਵੇਂ ਜਿਤਾਏ ਸੀ ਨਾ, ਉਹਨਾਂ ਨੇ ਮੈਸੇਜ ਦੇਣਾ ਹੈ। ਲੋਕ ਸਭਾ ਦੇ ਵਿੱਚ ਪਿਛਲੀ 'ਚ ਮੈਸੇਜ ਆ ਗਿਆ, ਇਹਨਾਂ ਨੂੰ ਹਲੇ ਪੜ੍ਹਿਆ ਨਹੀਂ ਜਾ ਰਿਹਾ, ਔਰ ਸਤਾਈ ਦੇ ਵਿੱਚ ਤਾਂ ਕਲੀਅਰਲੀ ਆ ਜਾਣਾ। ਉਸ ਲੋਕ ਸਭਾ ਦਾ ਜਿਹੜਾ ਮੈਸੇਜ ਸੀਗਾ ਨਾ, ਉਹਦੇ ਡਰ ਦੇ ਮਾਰੇ ਅੱਜ ਹੋ ਰਿਹਾ ਹੈ, ਸਭ ਕੁਝ ਹੋ ਰਿਹਾ।
ਪ੍ਰਸ਼ਾਸਨ ਨੂੰ
ਪ੍ਰਸ਼ਾਸਨ ਦੇਖੋ, ਜਿਹੜੇ ਵੀ ਮੁੱਖ ਮੰਤਰੀ ਬਣਨਾ ਹੈ, ਉਹਨੇ ਘਰ ਚਲਾਉਣਾ ਹੈ, ਉਹਨੇ ਆਪਣੀ ਸਟੇਟ ਚਲਾਉਣੀ।
ਜੀ ਜੀ
ਮੁੱਖ ਮੰਤਰੀ ਜਾਂ ਜਿਹੜੇ ਮੰਤਰੀ ਨੇ, ਉਹਨਾਂ ਦੀ ਕੇਪੇਬਿਲਿਟੀ ਤੇ ਡਿਪੈਂਡ ਕਰਦਾ ਹੈ ਕਿ ਸਟੇਟ ਕਿੱਧਰ ਜਾਏਗੀ।
ਜੀ।
ਸੋ ਜੇ ਉਹ ਸਿਆਣਪ ਤਰੀਕੇ ਨਾਲ ਫੈਸਲਾ ਲੈ ਲੈਣਗੇ। ਅੱਜ ਇਹ ਇਕੱਲਾ ਇਹ ਨਹੀਂ ਆਹ ਇੱਥੇ ਇੱਥੇ ਆਪਾਂ ਰੋਣ ਡਏ ਆ, ਤੁਸੀਂ ਦੋ ਚਾਰ ਪੰਜ ਹਫ਼ਤੇ 'ਚ ਦੇਖਿਓ, ਝੋਨੇ ਚੱਕ ਨਹੀਂ ਹੋਣੇ, ਕਿਤੇ ਰੱਖਣ ਨੂੰ ਜਗ੍ਹਾ ਹੈ ਨਹੀਂ। ਉਹੀ ਜਿਹੜੀ ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਵਾਲੀ ਚੀਜ਼ ਆ, ਉਹ ਸਤਾਰਾਂ ਸੌ ਦੀ ਤੇ ਨੌ ਸੌ ਰੁਪਏ ਦੀ ਵੇਚ ਕੇ ਜੱਟ ਦੀ ਜਾਣੀ ਆ ਜਾਣੀ ਆ। ਇਹ ਸਿਰਫ ਤੇ ਸਿਰਫ ਤਾਂ ਕਰਕੇ ਜਾਣੀ ਆ ਕਿਉਂਕਿ ਆਪਾਂ ਦੂਰ ਅੰਦੇਸ਼ੀ ਰੱਖੀ ਨਹੀਂ, ਆਪਾਂ ਨੂੰ ਕੋਈ ਤਜਰਬਾ ਹੀ ਹੈ ਨਹੀਂਗਾ ਕਿ ਕਰਨਾ ਕੀ ਹੈ ਕੱਲ ਨੂੰ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ। ਸੋ ਇਹ ਸਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਬਕਾ ਵਿਧਾਇਕ ਸਰਦਾਰ ਰਮਨਜੀਤ ਸਿੰਘ ਸਿੱਕੀ, ਜਿਨ੍ਹਾਂ ਨੇ ਅੱਜ ਐਸਐਸਪੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ। ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਇੱਥੇ ਪਹੁੰਚੇ ਸਨ, ਜਿਹੜਾ ਧਰਨਾ ਭਿੱਖੀਵਿੰਡ ਦੇ ਵਿੱਚ ਵੀ ਲੱਗਾ ਸੀ। ਤਾਂ ਅੱਜ ਨਾਮਜ਼ਦਗੀਆਂ ਦਾ ਆਖਰੀ ਦਿਨ ਸੀ ਇਹ, ਜਿਸ ਦੇ ਵਿੱਚ ਬਹੁਤ ਸਾਰਾ ਮਾਝੇ ਦੇ ਵਿੱਚ ਖਾਸ ਕਰ ਜਿਹੜੀਆਂ ਝੜਪਾਂ ਦੀਆਂ ਤਸਵੀਰਾਂ ਵੱਖ-ਵੱਖ ਥਾਵਾਂ ਤੋਂ ਸਾਹਮਣੇ ਆਈਆਂ। ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਇਹ ਜੋ ਕੁਝ ਵੀ ਸਾਹਮਣੇ ਆਇਆ, ਆਮ ਆਦਮੀ ਪਾਰਟੀ ਆਪਣੇ ਪੱਖ ਦੇ ਵਿੱਚ ਇਸ ਤੇ ਕੀ ਕਹਿੰਦੀ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.